ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ। ਤੇ ਅੱਜ ਆਪਣੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਅੱਜ। ਤੇ ਅੱਜ ਮੇਰੇ ਵੀਰ ਜੀ, ਮੈਂ ਚਾਹ ਵੀ ਸਾਰੇ ਮੇਰੇ ਵੀਰ ਅੱਜ ਜਿਨ੍ਹਾਂ ਨੂੰ ਮੇਰਾ ਵੀ ਪਾਠ ਨਹੀਂ ਵੀ ਆਉਂਦਾ, ਸਿਮਰਨ ਦਾ ਜਾਪ ਜ਼ਰੂਰ ਕਰੋ। ਤੇ ਜਿਨ੍ਹਾਂ ਨੂੰ ਪਾਠ ਆਉਂਦਾ, ਪਾਠ ਮੇਰੇ ਵੀਰ 10 ਮਿੰਟ ਕੱਢ ਕੇ ਜ਼ਰੂਰ ਮੇਰੇ ਵੀਰ ਸਾਰੇ, ਹਨਾ। ਤੇ ਹੁਣ ਅੱਜ ਆਪਾਂ ਕਰਦੇ ਹਾਂ ਆਪਣੀ ਸਪਰੇਅ ਕਣਕ ਨੂੰ ਸ਼ੁਰੂ। ਧੁੱਪ ਲੱਗ ਗਈ ਹੁਣ, ਧੁੱਪ ਉਡੀਕਣ ਦਾ, ਚੱਲ ਧੁੱਪ ਲੱਗ ਜਾਵੇ ਤੇ ਤਰੇਲ ਲਹਿ ਜੇ, ਫਿਰ ਹੀ ਕਰਾਂਗੇ। ਤੇ ਹੁਣ ਕਰਦੇ ਹਾਂ ਆਪਾਂ ਸਪਰੇਅ ਉੱਥੇ ਜਾ ਕੇ ਪੰਪ ਨਾਲ, ਟਰੈਕਟਰ ਵਾਲੇ ਨਾਲ। ਲੱਗੇ ਫੋਰਮੈਨ ਗੇਟ ਨੂੰ ਰੰਗ ਕਰਨ ਡਏ ਆ। ਅੱਜ ਦਿਨ ਉਹਨਾਂ ਚੌਥਾ। ਤੇ ਹਿਸਾਬ ਲਓ ਚਾਰਾਂ ਦਿਨਾਂ 'ਚ ਆਹ ਗੇਟ ਨਹੀਂ ਰੰਗ ਹੋਇਆ ਇਹਨਾਂ ਕੋਲੋਂ। ਦੋਵਾਂ ਦਿਨਾਂ ਪ੍ਰਾਈਮਰ ਮਾਰਿਆ ਇਹਨਾਂ ਤੇ ਦੋਵਾਂ ਦਿਨਾਂ ਰੰਗ ਹੋਣਾ। ਅੱਜ ਗੇਟ ਹੋ ਜਾਊਗਾ ਰੰਗ ਨਹੀਂ?
ਕੱਲ੍ਹ ਦੀ ਦਿਹਾੜੀ ਲੱਗੂ ਵੀਰ ਜੀ।
ਲੱਗੂ ਕੱਲ੍ਹ ਦਿਹਾੜੀ ਹੋ ਜੇ। ਫਿਰ ਤੁਸੀਂ ਬਹੁਤ ਮਾੜੇ ਠੇਕੇਦਾਰ ਆ।
ਅਸੀਂ ਇਸ ਤਰ੍ਹਾਂ ਵੀ ਤਸੱਲੀ ਨਾਲ ਕੰਮ ਕਰੀਦਾ ਵੀ।
ਭੁੱਲ ਕੇ ਮੇਰਾ ਬੰਦਾ ਫਸ ਨਾ ਜਾਵੇ ਇਹਨਾਂ ਕੋਲੇ।
ਜਿਹੜਾ ਆਂਹਦਾ ਨਾ ਫਸ ਨਾ ਜਾਵੇ, ਫਸਿਆ ਨਹੀਂ ਇਹ। ਇਹ ਕੜਾਕੇ ਕੱਢਣ ਡਏ ਜੀ।
ਨਹੀਂ ਨਹੀਂ, ਜਿਸ ਤਰ੍ਹਾਂ ਮਰਜ਼ੀ ਰੰਗ ਲੈ, ਵੱਟ ਕੱਢੀ ਉਧਰ ਮੁੰਡਿਆਂ ਨੇ। ਪੂਰੇ ਵੱਟ ਕੱਢਣ ਡਏ ਉਧਰ।
ਮੈਂ ਜੀ, ਇਹ ਕਿਤਾ ਸ਼ੀਸ਼ੇ ਵਰਗੂ ਪਾਲਸ਼ ਹੋਈ ਪਈ।
ਹਾਂ, ਜੱਗੇ ਦਾ ਮੂੰਹ ਦਿਖਦਾ ਵੇ।
ਵੇਖੋ।
ਜੱਗੇ, ਮੂੰਹ ਦਿਖਦਾ ਵਿੱਚ ਤੇਰਾ?
ਦੀਂਹਦਾ ਜੀ।
ਦਿਖਦਾ।
ਨਹੀਂ, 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 ਤਾਂ ਰੰਗ ਸੋਹਣਾ ਆ ਤੇਰਾ। ਮੈਂ ਚਮਕ ਪੂਰੀ ਬਣ ਗਈ, ਤੂੰ ਕਹਿੰਦਾ ਚਮਕ ਨਹੀਂ ਬਣਨੀ ਐ।
ਚਮਕ ਤੇ ਵੇਖ।
ਕੱਲ੍ਹ ਲਿਸ਼ਕਦਾ ਨਾ ਵੇਲਾ ਗੇਟ ਹੁਣ।
ਪੂਰਾ ਲਿਸ਼ਕਦਾ ਵੇ।
ਪਿੱਛੇ ਕਰਤਾ ਕਿ ਅੰਦਰ ਕਰਨਾ ਜੀ?
ਕਰਨਾ ਜੀ।
ਦੂਹਰਾ ਕੋਟ ਮਾਰਨਾ ਪਊ, ਲੋੜ ਨਹੀਂ?
ਲੋੜ ਹੀ ਨਹੀਂ।
ਹਾਂ, ਵਧੀਆ ਹੋ ਗਿਆ ਤੇਰਾ।
ਅਗਲੇ ਬੰਨੇ ਮਾਰ ਦਾਂਗੇ ਦੂਹਰਾ, ਅਗਲੇ ਮੱਥੇ।
ਬਾਹਰ ਬਾਹਰ?
ਬਾਹਰ ਬਾਹਰ।
ਆਹ ਫਿਰ ਪੂਰੀ ਗੱਲ ਬਣਨੀ। ਆ ਚੇਪੀਆਂ ਨਹੀਂ ਯਾਰ, ਪੂਰੀਆਂ ਸੈੱਟ ਹੋਈਆਂ ਜੰਗਾਲ ਜੀਆਂ ਵਾਲੀਆਂ।
ਪਤਾ ਕੀ ਗੱਲ ਐ, ਮੋਰੀਆਂ ਨਿਕਲੀਆਂ ਵਿੱਚ।
ਹਾਂ।
ਮੋਰੀਆਂ ਨਿਕਲੀਆਂ ਗੇਟ 'ਚ।
ਮੋਰ ਦੀ ਗੇੜੀ ਗੇੜੀਆਂ ਵਿਖਾ ਓਏ। ਨਵਾਂ ਗੇਟ, ਮੋਰੀਆਂ ਨਿਕਲੀਆਂ ਇੱਥੇ। ਉਦਾਂ ਜੰਗਾਲ ਤਾਂ ਜੰਗਾਲ ਲੱਥਾ ਤੁਸੀਂ ਮਾਰਿਆ ਨਹੀਂ ਚੰਗੀ ਤਰ੍ਹਾਂ ਉਹ।
ਜੰਟਿਆ। ਕੰਟੀਨ ਲਿਆ ਜਾ ਕੇ ਜਾ, ਲੋਹੇ ਵਾਲੀ। ਹੁਣ ਕੇ ਗੇਟ ਤੇ ਮਾਰਨੀ।
ਕਰ ਦੋ, ਕਰ ਦੋ, ਲਿਸ਼ਕਾ ਦੋ। ਫਿਰ ਆਪਾਂ ਸਪਰੇਅ ਕਰਨ ਜਾਣਾ।
ਕਿੱਥੇ? ਕਿੱਥੇ ਓਏ?
ਲਓ ਜੀ, ਅੱਜ ਆਪਾਂ ਹੁਣ ਕਰਨ ਲੱਗੇ ਸਪਰੇਅ ਦਾ ਕੰਮ ਸ਼ੁਰੂ। ਆਪਣੇ ਟਰੈਕਟਰ ਨਾਲ ਕਰਨ ਲੱਗੇ, ਪੰਪ ਦੇ ਨਾਲ। ਕਰਨ ਲੱਗੇ ਟੌਪਿਕ ਤੇ 240, ਦੋਵੇਂ ਦਵਾਈਆਂ ਮਿਲਾ ਕੇ, ਟੌਪਿਕ ਤੇ 240 ਬਸ। ਦੋਵੇਂ ਦਵਾਈਆਂ ਕਰ ਰਹੇ ਆਪਾਂ। ਮੁੰਡੇ ਆਪਣੇ ਲੱਗੇ ਦੋਵੇਂ ਫੋਰਮੈਨ। ਟੋਪੀ ਦੇ।
ਰਾਜੂ ਨੇ ਲਾਇਆ ਪੱਠਿਆਂ ਨੂੰ ਪਾਣੀ, ਪਟਾਲੇ ਨੂੰ। ਚਲੋ, ਬੈਠਾ ਪਿਆ। ਕਮਾਦ ਰਹਿ ਗਿਆ ਬਸ ਇੰਨਾ ਕੱਢਣ ਵਾਲਾ, ਉਹ ਵੀ ਕਢਾਉਣੇ ਕਿਸੇ ਦਿਨ। ਵਿਹਲੇ ਹੋ ਗਏ। ਤੇ ਹੁਣ ਪੂਰਾ ਚੱਲਣ।
ਢੱਕਣ ਲਿਆ, ਲੀਟਰ ਕੱਢ, 1 ਲੀਟਰ ਕੱਢ ਵਿੱਚ।
ਉਹ ਬਾਅਦ ਚ ਬਣਾ ਮਾਰੋ, ਝੱਗ ਬਣ ਜਾਣੀ।
ਭਰਾਵਾ, ਵਿੱਚ ਝੱਗ ਉਹ ਦੂਜੀ ਆ, ਸਟਿੱਕਰ ਆ।
ਬਸ ਸਟਿੱਕਰ ਉਹੀ ਆ। ਬਸ ਇਹ ਰੂਹ ਫੁੱਲਦੀ ਆ। ਫੋਰਮੈਨ ਜੀ। ਲਓ ਜੀ, ਕਰਤਾ ਕੰਮ ਸ਼ੁਰੂ ਸਪਰੇਅ ਕਰਨ ਦਾ। ਆਹ ਨਜ਼ਾਰਾ ਟਰੈਕਟਰ ਵਾਲੇ ਪੰਪ ਦਾ, ਜਿਹੜੀ ਸਪਰੇਅ ਉੱਤੋਂ ਸਿਰ 'ਚ ਪਾਈ ਜਾਂਦਾ ਵਾ ਇਹ। ਐਨ ਨਵ੍ਹਾਈ ਹੁੰਦਾ ਫੜ ਕੇ ਸਾਰਾ, ਜਿੰਨੇ ਜੋ ਗੁੱਲੀ ਡੰਡਾ ਸਾਰਾ ਕੁਛ ਐਨ ਨਵ੍ਹਾਈ ਹੁੰਦਾ ਫੜ ਕੇ ਵਧੀਆ। ਇਹਦਾ ਇਹ ਫਾਇਦਾ ਆ, 4-5 ਕਿੱਲਿਆਂ ਦੀ ਜਿਹੜੀ ਦਵਾਈ ਇੱਕ ਵਾਰੀ 'ਚ ਪੈ ਜਾਂਦੀ ਆ। ਦੂਜੀ ਗੱਲ ਇਹ ਨਾ ਕੋਈ ਪਾੜਾ ਰਵੇ ਨਾ ਕੁਛ। ਬੜਾ ਸੋਹਣਾ ਜਿਹੜਾ ਜੁਗਾੜ ਬਣਿਆ, ਪੂਰਾ ਇੱਕ ਨੰਬਰ ਬਣਿਆ ਪਿਆ ਏ। ਬਹੁਤ ਨਜ਼ਾਰਾ ਇਹ ਚੀਜ਼ ਦਾ। ਜਿਹੜੇ ਵੀਰ ਆਖਦੇ ਨੇ ਖੇਤੀਬਾੜੀ ਦਾ ਬੜਾ ਕੰਮ ਔਖਾ, ਕੋਈ ਅੱਜ ਕੱਲ੍ਹ ਦੇ ਔਖਾ ਕੋਈ ਨਹੀਂ ਮਸ਼ੀਨਰੀ ਅੱਗੇ। ਮਸ਼ੀਨਰੀ ਦਾ ਯੁੱਗ ਆ ਤੇ ਆਪਣਾ ਚੱਲਣ ਦਾ ਕੰਮ ਸਪਰੇਅ ਵਾਲਾ। ਇਹ ਆਪਣਾ ਟਰੈਕਟਰ ਹੈਗਾ 475, ਇਹਨੂੰ ਟਾਇਰ ਪਾਏ ਆਪਾਂ। ਕਰਨ ਦੇ ਪਿੰਡ ਲਾਗੇ, ਇਸ ਤੋਂ ਬਾਅਦ ਖੂਹ ਵਾਲੇ ਸਾਈਡ ਕਰਾਂਗੇ। ਅੱਜ ਜਿਹੜੀ ਪਿੰਡ ਲਾਗੇ ਕਰਾਂਗੇ ਸਪਰੇਅ। ਕਣਕ 826, ਕਣਕ ਜਿਹੜੀ ਬਹੁਤ ਸੋਹਣੀ ਆਪਣੀ। ਕੋਈ ਜ਼ਿਆਦਾ ਬਹੁਤਾ ਕਣਕ ਦਾ ਕੋਈ ਨੁਕਸਾਨ ਨਹੀਂ ਕੋਈ ਕਰਦਾ। ਕਈ ਵੀਰ ਆਖ ਦਿੰਦੇ ਆ ਕਿ ਜਿਹੜੇ ਟਰੈਕਟਰਾਂ ਟਾਇਰ ਪਾਏ ਆ, ਬੜਾ ਨੁਕਸਾਨ, ਕਣਕ ਬੜੀ ਭੰਨਦੇ ਆ। ਕੋਈ ਏਡੀ ਕਣਕ ਨਹੀਂ, ਤੁਸੀਂ ਵੇਖ ਸਕਦੇ ਆ, ਲੱਗਦਾ ਪਤਾ ਕਿ ਟਰੈਕਟਰਾਂ ਸਪਰੇਅ ਕੀਤੀ ਕੋਈ ਏਡਾ। ਇਹਨੂੰ ਚਾਹੀਦਾ ਮੈਂ ਹੁਣ ਬੰਦੇ ਭੰਨ ਦਿੰਦੇ ਹੋਣੇ ਆ, ਕੋਈ ਇੰਨਾ ਕੋਈ ਫਰਕ ਨਹੀਂ ਹੈਗਾ। ਜਿਹੜੇ ਵੀਰ ਆਖ ਦਿੰਦੇ ਆ ਕਿ ਬੜੀਆਂ ਲੀਹਾਂ ਬੜੀਆਂ, ਕਣਕ ਜਿਹੜੀ ਫਸਲ ਬੜੀ ਖਰਾਬ ਹੁੰਦੀ ਇਹਦੇ ਨਾਲ, ਕੋਈ ਫਸਲ ਨਹੀਂ ਖਰਾਬ ਹੁੰਦੀ। ਐਂ ਪਤਾ ਲੱਗਦਾ ਨਹੀਂ ਕਿ ਤੁਸੀਂ ਟਰੈਕਟਰ ਸਪਰੇਅ ਕੀਤੀ। ਵੇਖੋ, ਲੱਗਦਾ ਪਤਾ ਕਿਤੇ? ਐਵੇਂ ਜੋ ਮਰਜ਼ੀ ਕੋਈ ਕਹਿਣ ਨੂੰ ਕਹੀ ਜਾਵੇ, ਚੀਜ਼ ਦਾ ਨਜ਼ਾਰਾ ਤੇ ਹੈਗਾ।
ਲਓ ਜੀ, ਹੁਣ ਆਪਾਂ ਪਹੁੰਚ ਗਏ ਆਂ ਖੂਹ ਵਾਲੇ ਖੇਤ ਆਪਣੇ। ਪਹਿਲਾਂ ਆਪਾਂ ਪਿੰਡ ਲਾ ਕੇ ਜਿਹੜੀ ਮੰਡ ਦੀ ਮੋਟਰ ਉੱਥੇ ਕਰਕੇ ਆਏ ਆਂ 7 ਕਿੱਲਿਆਂ ਨੂੰ ਅੱਧੇ ਘੰਟੇ ਵਿੱਚ, 7 ਕਿੱਲਿਆਂ ਨੂੰ ਸਪਰੇਅ ਕੀਤੀ ਅੱਧੇ ਘੰਟੇ ਵਿੱਚ। ਤੇ ਹੁਣ ਆਪਾਂ ਪਹੁੰਚ ਗਏ ਆਂ ਖੂਹ ਵਾਲੀ ਮੋਟਰ ਤੇ। ਕਰੋ ਚੈੱਕ ਇੱਕ ਵਾਰੀ। ਐ ਨਵਾਈ ਉਹਨਾਂ ਦਾ ਫੜ ਕੇ ਗੰਦ ਸਾਰਾ। ਇਹ ਕਣਕ ਆਪਣੀ 872। ਦਵਾਈਆਂ ਸਿਰਫ ਆਪਾਂ ਦੋ ਹੀ ਪਾਈਆਂ ਵਾ, ਟੌਪਿਕ ਤੇ 240। ਆਪਣੇ ਗੁਆਂਢੀ ਨੇ ਪਾਤੀ ਸਨਕੋਰ, ਤੇ ਵੇਖੋ ਸਾਰੀ ਕਣਕ ਡਿੱਗ ਗਈ ਕਿੱਦਾਂ। ਆਪਾਂ ਸਨਕੋਰ ਨਹੀਂ ਪਾਉਣੀ ਹੈਗੀ ਬਿਲਕੁਲ ਵੀ। ਲਓ ਜੀ, ਸਪਰੇਅ ਕਰਨ ਦੇ ਨਾਲ ਨਾਲ ਅੱਜ ਗੁੱਡੇ ਵੀ ਉਡਾਉਂਦੇ ਆ। ਨਾਲ ਨਾਲ ਕੰਮ ਚੱਲਦਾ ਸਪਰੇਅ ਦਾ, ਮੁੰਡੇ ਸਪਰੇਅ ਕਰਨ ਡਏ ਆ ਤੇ ਮੈਂ ਉਡਾਉਂਦਾ ਗੁੱਡੇ। ਸਾਰੇ ਕੰਮ ਹੀ, ਨਾਲ ਕੰਮ ਤੇ ਨਾਲੇ ਹੱਸੀਆਂ ਖੇਡੀਆਂ।